ਦੇਸ਼ ਦੇ ਨਾਲ ਨਾਲ ਅੱਜ ਪੰਜਾਬ ਦੇ ਬਹੁ ਮੁਸਲਮ ਆਬਾਦੀ ਵਾਲੇ ਸ਼ਹਿਰ ਮਲੇਰਕੋਟਲਾ ਵਿਖੇ ਏਸ਼ੀਆ ਦੀ ਸਭ ਤੋਂ ਖੂਬਸੂਰਤ ਈਦਗਾਹ ਵਿਖੇ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਈਦ ਦੀ ਨਮਾਜ਼ ਅਦਾ ਕੀਤੀ। ਇਸ ਮੌਕੇ ਲੋਕਾਂ ਨੂੰ ਵਧਾਈ ਦੇਣ ਲਈ ਉਚੇਚੇ ਤੌਰ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਤੇ ਖੇਡ ਮੰਤਰੀ ਮੀਤ ਹੇਰ ਪਹੁੰਚੇ ਹੋਏ ਸਨ, ਜਿਨ੍ਹਾਂ ਮੁਸਲਿਮ ਭਾਈਚਾਰੇ ਨੂੰ ਇਸ ਦਿਨ ਦੀ ਵਧਾਈ ਦਿੱਤੀ, ਜਿਨ੍ਹਾਂ ਦੇ ਨਾਲ ਨਾਲ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਹਾਜ਼ਰ ਸਨ। ਇਸ ਮੌਕੇ ਮਾਤਾ ਹਰਪਾਲ ਕੌਰ ਨੇ ਕਿਹਾ ਕਿ ਇੱਥੇ ਆਉਣਾ ਸੀ ਮੁੱਖ ਮੰਤਰੀ ਮਾਨ ਨੇ, ਪਰ ਉਹਨਾਂ ਨੂੰ ਜ਼ਰੂਰੀ ਰੁਝੇਵੇਂ ਕਰਕੇ ਕਿਤੇ ਬਾਹਰ ਜਾਣਾ ਪੈ ਗਿਆ। ਉਧਰ ਲੋਕਾਂ ਵੱਲੋਂ ਵੀ ਅੱਜ ਦੇ ਇਸ ਦਿਨ ਦੀ ਮਹੱਤਤਾ ਦੱਸਦਿਆਂ ਕਿਹਾ ਕਿ ਮਹੀਨਾ ਪੂਰਾ ਰਮਜ਼ਾਨ ਦਾ ਗੁਜ਼ਰਨ ਕਰਕੇ ਇਹ ਈਦ ਦਾ ਪਵਿੱਤਰ ਤਿਉਹਾਰ ਆਉਂਦਾ ਹੈ, ਜਿਸ ਦਾ ਹਰ ਕਿਸੇ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ।
ਦੇਖੋ, ਮੈਂ ਅੱਜ ਦੇ ਇਸ ਪਵਿੱਤਰ ਦਿਨ ਦੀਆਂ ਸਾਰੇ ਮਲੇਰਕੋਟਲੇ ਦੇ ਮੁਸਲਮਾਨ ਭਾਈਚਾਰੇ ਨੂੰ ਤੇ ਦੇਸ਼ਾਂ ਵਿਦਾ- ਵਿਦੇਸ਼ਾਂ 'ਚ ਵਸਦੇ ਸਾਰੇ ਭਾਈਚਾਰੇ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਵਧਾਈ ਦਿੰਦਾ ਤੇ ਇਸ ਦਿਨ ਦਾ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਉਹ ਕੀਤਾ ਜਾਂਦਾ। ਮੈਂ ਉੱਪਰੋਂ ਵੀ ਕਿਹਾ, ਮੇਰੇ ਕਿਉਂਕਿ ਬਚਪਨ ਤੋਂ ਬੜੇ ਦੋਸਤ ਮੁਸਲਮਾਨ ਸੀ, ਪਹਿਲਾਂ ਚਲੋ ਉਹਨਾਂ ਨੂੰ ਇਕੱਲਿਆਂ ਨੂੰ ਵਧਾਈ ਦਿੰਦੇ ਸੀ। ਸੋ ਅੱਜ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜਾ ਭਾਈਚਾਰਾ ਆਇਆ ਹੋਇਆ ਸੀ, ਸਾਰਿਆਂ ਦੇ ਨਾਲ ਗੱਲ ਸਾਂਝੀ ਕਰਨ ਦਾ, ਸਾਰਿਆਂ ਨੂੰ ਜਿਹੜਾ ਵਧਾਈ ਦੇਣ ਦਾ ਮੌਕਾ ਮਿਲਿਆ। ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਵੀ ਕਰਦਾ ਤੇ ਤੁਸੀਂ ਵੀ ਸਾਰੇ ਮਹਿਸੂਸ ਕਰਦੇ ਹੋਵੋਗੇ ਕਿ ਜਿਹੜਾ ਸਾਂਝੀ ਵਾਰਤਾ ਵਾਲਾ ਮੈਸੇਜ ਸਾਡੇ ਧਰਤੀ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਦਿੱਤਾ ਗਿਆ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਮੈਂ ਆਇਆ ਕੁਝ ਦਿਨ ਪਹਿਲਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਪੰਡਿਤ ਜੀ ਵੀ ਸੀ, ਉੱਥੇ ਗ੍ਰੰਥੀ ਸਾਹਿਬ ਵੀ ਸੀ, ਉੱਥੇ ਈਸਾਈ ਧਰਮ ਤੋਂ, ਦਲਿਤ ਭਾਈਚਾਰੇ ਤੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਕੀਤਾ। ਤੇ ਅੱਜ ਵੀ ਈਦ ਦਾ ਤਿਉਹਾਰ ਸਾਰੇ ਭਾਈਚਾਰਿਆਂ ਦੇ ਲੋਕ ਮਲੇਰਕੋਟਲੇ 'ਚ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਤੇ ਉਹ ਮਲੇਰਕੋਟਲਾ ਮੈਨੂੰ ਲੱਗਦਾ ਕਿ ਅਸਲੀ ਮਲੇਰਕੋਟਲਾ ਜਿੱਦਾਂ ਦਾ ਸੁਪਨਾ ਸਾਡੇ ਆਜ਼ਾਦੀ ਜਿਹੜੇ ਘੁਲਾਟੀਏ ਸੀ ਉਹਨਾਂ ਨੇ ਦੇਖਿਆ ਸੀ, ਕਿਉਂਕਿ ਜੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਰਾਜਗੁਰੂ ਸੁਖਦੇਵ ਨੇ ਦਿੱਤੀ, ਲਾਲ ਲਾਲਾ ਲਾਜਪਤ ਰਾਏ ਨੇ ਦਿੱਤੀ, ਤਾਂ ਉੱਥੇ ਇਸ਼ਫਾਕੁੱਲਾ ਨੇ ਵੀ ਕੁਰਬਾਨੀ ਦਿੱਤੀ ਤੇ ਹੋਰ ਵੀ ਹਜ਼ਾਰਾਂ ਮੁਸਲਮਾਨ ਭਾਈਚਾਰੇ ਚੋਂ ਵੀ ਲੋਕ ਸੀ ਜਿਨ੍ਹਾਂ ਨੇ ਕੁਰਬਾਨੀ ਦਿੱਤੀ। ਤੇ ਅੱਜ ਵੀ ਜ਼ਰੂਰਤ ਹੈ ਕਿ ਸਾਰੇ ਭਾਈਚਾਰੇ ਇਸੇ ਤਰ੍ਹਾਂ ਮਿਲ ਕੇ, ਜਿਹੜਾ ਹੈ ਸਾਡਾ ਦੇਸ਼ ਨੂੰ ਕਿਹਾ ਜਾਂਦਾ ਵੀ ਇੱਕ ਗੁਲਦਸਤਾ ਹੈਗਾ, ਉਹਦੇ ਵਿੱਚ ਰਲ ਮਿਲ ਕੇ ਦੇਸ਼ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਹੀ ਅੱਲਾ ਅੱਗੇ ਅਰਦਾਸ ਹੈ ਕਿ ਜਿਹੜੇ ਲੋਕਾਂ 'ਚ ਪਾੜਾ ਪਾਉਣ ਵਾਲੀਆਂ, ਧਰਮਾਂ ਦੇ ਮਜ਼ਹਬਾਂ ਦੇ ਨਾਮ ਤੇ ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਦਾ ਅੰਤ ਹੋਏਗਾ ਤੇ ਲੋਕਾਂ ਨੂੰ ਜੋੜ ਕੇ ਰੱਖਣ ਵਾਲੇ ਲੋਕ ਆ ਜਿਹੜੇ ਉਹ ਅੱਗੇ ਆਉਣਗੇ।
ਕੇਜਰੀਵਾਲ
ਵੀ ਆਏ ਨਹੀਂ ਸੀ,
ਦੇਖੋ, ਕਿਉਂਕਿ ਉਹ ਦਿੱਲੀ ਸੀ ਤੇ ਤੁਹਾਨੂੰ ਪਤਾ ਵੀ ਜਿਹੜਾ ਨੈਸ਼ਨਲ ਲੈਵਲ ਤੇ ਕੁਛ ਇੱਦਾਂ ਦੇ ਘਟਨਾਕ੍ਰਮ ਚੱਲ ਰਹੇ ਆ, ਸਾਡੇ ਨੈਸ਼ਨਲ ਜਿਹੜੇ ਪਾਰਟੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਉਲਝਾਇਆ ਜਾ ਰਿਹਾ, ਅਰੈਸਟ ਜਿਹੜਾ ਉਹ ਕੀਤਾ ਹੋਇਆ, ਤਾਂ ਕਰਕੇ ਹੁਣ ਸਾਰੀ ਪਾਰਟੀ ਦੀ ਨੈਸ਼ਨਲ ਪੱਧਰ ਤੇ ਜਿਹੜੀ ਕਮਾਂਡ ਹੈ ਉਹ ਭਗਵੰਤ ਮਾਨ ਜੀ ਕੋਲੇ ਹੈ। ਵੈਸੇ ਤਾਂ ਸਾਨੂੰ ਬੜੀ ਖੁਸ਼ੀ ਹੈ ਵੀ ਚਲੋ ਸਾਡੇ ਲੀਡਰ ਅੱਜ ਜਿਨ੍ਹਾਂ ਨੂੰ ਅਸੀਂ ਸੰਗਰੂਰ ਤੋਂ ਪਹਿਲਾਂ ਪਾਰਲੀਮੈਂਟ ਬਣਾਇਆ, ਅੱਜ ਪੂਰੇ ਦੇਸ਼ ਦੇ ਲੀਡਰ ਜਿਹੜੇ ਆ ਉਹ ਬਣ ਰਹੇ ਨੇ। ਪਰ ਇਹਦੇ ਨਾਲ ਇਹ ਹੈ ਵੀ ਰੁਝੇਵੇਂ ਵੀ ਵਧੇਰੇ ਜਿਹੜੇ ਆ, ਜਦੋਂ ਲੀਡਰ ਵੱਡਾ ਹੁੰਦਾ ਵੱਧ ਜਾਂਦੇ ਆ। ਤਾਂ ਇਸੇ ਕਰਕੇ ਅੱਜ ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿੱਤਾ, ਅੱਜ ਉਹ ਮਾਤਾ ਜੀ ਸਾਡੇ ਕੋਲੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੈਸੇਜ ਲੈ ਕੇ ਆਏ ਆ, ਐਮ ਐਲ ਏ ਸਾਹਿਬ ਪਹੁੰਚੇ ਆ। ਸੋ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਮੈਸੇਜ ਜਿਹੜਾ ਸਮਝਿਆ ਜਾਵੇ ਜਦੋਂ ਉਹਨਾਂ ਦੇ ਮਾਤਾ ਜੀ ਪਹੁੰਚ ਗਏ। ਈਦ ਦੀ ਵਧਾਈ ਉਹਨਾਂ ਨੇ ਸਾਰੇ ਭਾਈਚਾਰੇ ਨੂੰ ਜਿਹੜੀ ਆ ਉਹ ਦਿੱਤੀ ਹੈ।
ਐਜ਼ ਏ ਐਮਪੀ ਤੁਸੀਂ ਖੜ ਰਹੇ ਹੋ, ਕੀ ਵਿਜ਼ਨ ਲੈ ਕੇ ਚੱਲ ਰਹੇ ਹੋ ਸੰਗਰੂਰ ਵਾਸਤੇ ਔਰ ਮਲੇਰਕੋਟਲਾ?
ਦੇਖੋ, ਸਾਡੀ ਪਾਰਟੀ ਦੀ ਦਿੱਲੀ ਚਾਹੇ ਚਾਹੇ ਇੱਥੇ ਇੱਕੋ ਹੀ ਵਿਜ਼ਨ ਹੈ। ਅਸੀਂ ਕਦੇ ਵੀ, ਮੈਂ ਨਿੱਜੀ ਤੌਰ ਤੇ ਵੀ ਦੂਜਿਆਂ ਨੂੰ ਭੰਡਣ ਤੇ ਕਿਹੜੀ ਪਾਰਟੀ ਕੀ ਕਰ ਰਹੀ ਆ ਉਹਦੇ ਤੇ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ। ਇੱਕੋ ਡਿਵੈਲਪਮੈਂਟ ਦੇ ਏਜੰਡੇ ਤੇ ਜਿਹੜੀ ਸਾਡੀ ਪਾਰਟ ਪਾਰਟੀ ਕੰਮ ਕਰਦੀ ਆ ਉਹ ਤੇ ਹੀ ਮੈਂ ਕਰਦਾ। ਤੇ ਮੇਰੇ ਸੱਤ ਸਾਲ ਦਾ ਮੇਰਾ ਕਹਿ ਲਓ ਵੀ ਇੱਕ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੌਰ ਤੇ ਜਿਹੜਾ ਸਿਆਸੀ ਕਰੀਅਰ ਹੋ ਚੁੱਕਿਆ। ਪੰਜ ਸਾਲ ਮੈਂ ਵਿਰੋਧੀ ਧਿਰ ਦਾ ਐਮ ਐਲ ਏ ਰਿਹਾ, ਦੋ ਸਾਲ ਤੋਂ ਮੈਂ ਹੁਣ ਸਰਕਾਰ ਦੇ ਵਿੱਚ ਮੰਤਰੀ ਹਾਂ। ਨਾ ਤਾਂ ਮੈਂ ਜਦੋਂ ਵਿਰੋਧੀ ਧਿਰ 'ਚ ਸੀ ਕਦੇ ਕਿਸੇ ਤੇ ਨਿੱਜੀ ਟੀਕਾ ਟਿੱਪਣੀ ਮੈਂ ਵਿਧਾਨ ਸਭਾ 'ਚ ਨਹੀਂ ਕੀਤੀ, ਤੇ ਹੁਣ ਦੋ ਸਾਲਾਂ ਤੋਂ ਵੀ ਕੇਵਲ ਤੇ ਕੇਵਲ ਡਿਵੈਲਪਮੈਂਟ। ਮੇਰਾ ਹਲਕਾ ਤੁਹਾਡੇ ਨਾਲ ਹੈ, ਤੁਸੀਂ ਉੱਥੇ ਪਤਾ ਕਰ ਲਓ ਵੀ ਜਿਹੜੇ ਕੰਮ ਚਾਲੀ ਚਾਲੀ ਸਾਲ ਤੋਂ ਰੁਕੇ ਹੋਏ ਸੀ ਅਸੀਂ ਪਿਛਲੇ ਦੋ ਸਾਲ ਦੇ ਵਿੱਚ ਉੱਥੇ ਜਿਹੜੇ ਆ ਉਹ ਕੀਤੇ ਆ। ਚਲੋ ਸਰਕਾਰ ਨੇ ਤਾਂ ਪੂਰੇ ਪੰਜਾਬ 'ਚ ਕੀਤੇ ਕੀਤੇ ਆ, ਬੜੀਆਂ ਚੀਜ਼ਾਂ ਉਹ ਨੇ ਵੀ ਜਿਹੜੀਆਂ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਕਰਨ ਬਾਰੇ ਸੋਚੀਆਂ ਹੀ ਨਹੀਂ। ਜੇ ਸਰਕਾਰਾਂ ਕਰਦੀਆਂ ਵੀ ਸੀ ਤਾਂ ਜਦੋਂ ਇਲੈਕਸ਼ਨ 'ਚ ਛੇ ਕੁ ਮਹੀਨੇ ਰਹਿ ਜਾਂਦੇ ਸੀ ਉਦੋਂ ਸ਼ੁਰੂ ਕਰਦੀਆਂ ਸੀ, ਪਰ ਸਾਡੀ ਸਰਕਾਰ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲੀ ਹੋਈ ਹੈ ਤੇ ਪਹਿਲੇ ਦੋ ਸਾਲਾਂ ਦੇ ਵਿੱਚ ਹੀ ਬੜੇ ਇੱਦਾਂ ਦੇ ਕੰਮ ਨੇ ਜਿਹੜੇ ਕੀਤੇ ਨੇ। ਖਾਸ ਤੌਰ ਤੇ ਮਲੇਰਕੋਟਲੇ ਦੇ ਸੈਂਕੜੇ ਕਰੋੜ ਦੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਨੇ ਉਹ ਆਏ ਨੇ। ਟਰੀਟਮੈਂਟ ਪਲਾਂਟ, ਮੈਡੀਕਲ ਕਾਲਜ ਇੱਥੇ ਆ ਰਿਹਾ, ਕੁੜੀਆਂ ਵਾਲਾ ਕਾਲਜ, ਮਾਤਾ ਜੀ ਆਏ ਨੇ ਸਾਡੇ ਵਿੱਚ। ਸੋ ਲਗਾਤਾਰ ਡਿਵੈਲਪਮੈਂਟ ਦੇ ਕੰਮ ਜਾਰੀ ਨੇ ਜਿਹੜੇ ਜਾਰੀ ਰਹਿਣਗੇ, ਤੇ ਮੈਂ ਵੀ ਡਿਵੈਲਪਮੈਂਟ ਦੇ ਏਜੰਡੇ ਨੂੰ ਲੈ ਕੇ ਸੰਗਰੂਰ ਦੇ ਨੂੰ ਇਲੈਕਸ਼ਨ ਲੜ ਰਿਹਾ।
ਮੁਬਾਰਕਾਂ ਦੇਣ ਆਏ।
ਧੰਨਵਾਦ ਭਾਈ, ਬਹੁਤ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਕੰਨੀਓਂ। ਸਾਰੇ ਦੇਸਾਂ ਪ੍ਰਦੇਸਾਂ 'ਚ ਬੈਠਿਆਂ ਮੁਸਲਮ ਭਾਈਚਾਰੇ ਦੀ ਸਾਂਝ ਬਣੀ ਰਹੇ। ਬਹੁਤ ਬਹੁਤ ਵਧਾਈਆਂ।
ਸਾਹਿਬ ਵੱਲੋਂ ਵੀ ਮੁਬਾਰਕਾਂ।
ਬਿਲਕੁਲ ਜੀ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ, ਕਿਉਂਕਿ ਉਹ ਦਿੱਲੀ 'ਚ ਬਿਜ਼ੀ ਨੇ। ਇਸ ਕਰਕੇ ਉਹਨਾਂ ਦੇ ਅ, ਮਾਨਯੋਗ ਮਾਤਾ ਜੀ ਅ, ਸ਼੍ਰੀਮਤੀ ਹਰਪਾਲ ਕੌਰ ਜੀ ਅ, ਸਾਰੇ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਅ, ਸਾਡੇ ਅ, ਪੰਜਾਬ ਦੇ ਖੇਡ ਮੰਤਰੀ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਅੱਜ ਉਚੇਚੇ ਤੌਰ ਤੇ ਆਏ ਨੇ ਤੇ ਇਹਨਾਂ ਦੋਵਾਂ ਸ਼ਖਸੀਅਤਾਂ ਨੇ ਅ, ਮਲੇਰਕੋਟਲਾ ਦੇ, ਪੰਜਾਬ ਦੇ, ਦੇਸ਼ ਦੇ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ, ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ ਨੇ ਔਰ ਅ, ਆਪਸੀ ਅ, ਭਾਈਚਾਰੇ ਲਈ, ਅਮਨ ਔਰ ਸ਼ਾਂਤੀ ਲਈ ਦੁਆਵਾਂ ਕੀਤੀਆਂ ਗਈਆਂ ਨੇ, ਤਾਂ ਕਿ ਸਾਡਾ ਜਿਹੜਾ ਮਲੇਰਕੋਟਲਾ ਹੈ, ਇਹ ਸਦੀਆਂ ਤੋਂ ਇੱਕ ਗੁਲਦਸਤੇ ਦੀ ਤਰ੍ਹਾਂ ਇੱਥੇ ਦੇ ਲੋਕ ਆਪਸ ਵਿੱਚ ਹੀ ਰਲ ਮਿਲ ਕੇ ਬਹਿੰਦੇ ਆ ਰਹੇ ਨੇ ਔਰ ਗੁਲਦਸਤੇ ਦੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਜਿਹੜੀ ਅ, ਮੁਅੱਤਰ ਔਰ ਉਸ ਦੀ ਜਿਹੜੀ ਸੁਗੰਧੀ ਹੈ, ਉਸ ਦੀ ਖੁਸ਼ਬੂ ਹੈ, ਉਸ ਨੂੰ ਇੱਥੋਂ ਬਖੇਰਿਆ ਜਾ ਰਿਹਾ ਹੈ। रोके से रुकेगी न ख्यालात की खुशबू, तू लाख इसे सबकी निगाहों से छुपा रख। ਦੇਸ਼ ਦੀਆਂ ਕੁਝ ਫਿਰਕੂ ਤਾਕਤਾਂ, ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਅ, ਨਫ਼ਰਤ ਦੀ ਜ਼ਹਿਰ ਘੋਲ ਰਹੀ ਹੈ, ਨਫ਼ਰਤ ਦਾ ਅ, ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅ, ਆਪਸੀ ਪਿਆਰ, ਮੁਹੱਬਤ, ਭਾਈਚਾਰਾ, ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ, ਅਸੀਂ ਅ, ਸਿਹਤ ਸਹੂਲਤਾਂ ਦੇਣ ਲਈ ਹਸਪੀਟਲਸ ਦੀ ਹਾਲਤ ਸੁਧਾਰ ਰਹੇ ਹਾਂ, ਅਸੀਂ ਸੜਕਾਂ ਵਧੀਆ ਕੀਤੀਆਂ ਨੇ, ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਆਏ ਦਸ ਕਰੋੜ ਤਰੇਹਠ ਲੱਖ ਰੁਪਇਆ। ਔਰ ਤੁਸੀਂ ਦੇਖਿਆ ਇੱਥੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ, ਉਸ ਨੂੰ ਚੌਦਾਂ ਕਰੋੜ ਵੀ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ ਉਨੱਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਆਪਣੇ ਆਦਮਵਾਲ ਰੋਡ ਤੇ ਟਰੀਟਮੈਂਟ ਪਲਾਂਟ ਲੱਗ ਰਿਹਾ ਹੈ, ਉਹ ਵੀ ਆਪਣੇ ਆਖਰੀ ਅੰਤਮ ਪੜਾਅ ਤੇ ਹੈ। ਔਰ ਆਹ ਲੁਧਿਆਣਾ ਤੋਂ ਜਿਹੜੀ ਇਹ ਸੜਕ ਜਾਂਦੀ ਹੈ ਆਪਣੀ ਸੰਗਰੂਰ ਵੱਲ ਨੂੰ, ਪਚਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਉਹ ਬਣਾ ਰਹੇ ਹਾਂ। ਅਸੀਂ ਗੁਰਦੁਆਰਾ ਹਾਦਾ ਨਾਰਾ ਦੇ ਸਾਹਮਣੇ ਡਬਲ ਰੋਡ ਕਰਕੇ ਉੱਥੇ ਮਤਲਬ ਵੀ ਬਾਕਾਇਦਾ ਗ੍ਰਿਲ ਲਗਾ ਰਹੇ ਹਾਂ ਤਾਂ ਕਿ ਉਸ ਦੀ ਖੂਬਸੂਰਤੀ ਵਿੱਚ ਇਜ਼ਾਫਾ ਹੋਵੇ, ਇਤਿਹਾਸਕ ਗੁਰਦੁਆਰਾ ਹੈ। ਔਰ ਇਸੇ ਤਰ੍ਹਾਂ ਅਸੀਂ ਨੌ ਧਰਾਣੀ ਨੂੰ ਜਾਣ ਵਾਲਾ ਇੱਕ ਮਤਲਬ ਹੈ ਵੀ ਚਾਲੀ ਪੰਜਾਹ ਸਾਲਾਂ ਤੋਂ ਦੇਖਦੇ ਆਉਂਦੇ ਸੀ, ਬੜਾ ਤੰਗ ਜਿਹਾ ਪੁਲ ਸੀ, ਉਹ ਪੁਲ ਅਸੀਂ ਤੋੜ ਕੇ ਨਵਾਂ ਬਣਾਇਆ ਹੈ। ਆਦਮਵਾਲ ਰੋਡ ਤੇ ਵੀ ਜਿਹੜਾ ਦੂਸਰਾ ਪੁਲ ਹੈ, ਬਹੁਤ ਹੀ ਖਤਰਨਾਕ ਹੈ, ਉਸ ਨੂੰ ਵੀ ਅਸੀਂ ਤੋੜ ਕੇ ਮੈਂ ਉਹਦੇ ਲਈ ਦੋ ਕਰੋੜ ਇਕਹੱਤਰ ਲੱਖ ਰੁਪਇਆ ਲੈ ਕੇ ਆਇਆ, ਉਹ ਵੀ ਬਣਾ ਰਹੇ ਹਾਂ। ਔਰ ਇਸ ਤੋਂ ਇਲਾਵਾ ਇੱਥੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਦੋਂ ਐਮਪੀ ਹੁੰਦੇ ਸੀ, ਉਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਉਠਾਈ ਸੀ ਔਰ ਇੱਥੇ ਸੀਨੀਅਰ ਸੈਕੰਡਰੀ ਜਿਹੜਾ ਗਵਰਨਮੈਂਟ ਗਰਲਜ਼ ਸਕੂਲ ਹੈ, ਉਹ ਦੋ ਸ਼ਿਫਟਾਂ ਚੱਲਦਾ ਹੈ। ਬਿਲਡਿੰਗ ਉਸ ਦੀ ਅਨਸੇਫ ਸੀ ਔਰ ਉਸ ਦੇ ਲਈ ਨਵੀਂ ਬਿਲਡਿੰਗ ਜਿਹੜੀ ਹੈਗੀ ਚਾਰ ਪੰਜ ਮੰਜ਼ਲੀ, ਉਹ ਬਣ ਕੇ ਤਿਆਰ ਹੈ। ਅਸੀਂ ਕੋਡ ਆਫ ਕੰਡਕਟ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਉਹਦਾ ਵੀ ਉਦਘਾਟਨ ਕਰਾਂਗੇ। ਅ, ਲੜਕੀਆਂ ਲਈ ਅਲੱਗ ਵੱਖਰਾ ਗਵਰਨਮੈਂਟ ਕਾਲਜ ਜਿਹੜਾ ਹੈ ਉਹ ਬਣ ਕੇ ਤਿਆਰ ਹੈ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਤੁਸੀਂ ਦੇਖਿਆ ਹੈ, ਸ਼ਹਿਰ ਦੇ ਅੰਦਰ ਅਸੀਂ ਸੜਕਾਂ ਬੜੀਆਂ ਅ, ਵਧੀਆ ਕ- ਕੀਤੀਆਂ ਨੇ, ਉਹ ਤੁਸੀਂ ਸਾਰੇ ਜਾਣਦੇ ਹੋ। ਕਰੋੜਾਂ ਰੁਪਏ ਦਾ ਅਸੀਂ ਮਤਲਬ ਹੈ ਵੀ ਖਰਚ ਕੀਤਾ ਹੈ। ਔਰ ਪਿੰਡਾਂ ਦੇ ਵਿੱਚ ਮੁੱਛ ਦਾ ਸਵਾਲ ਬਣਾ ਕੇ ਬਹੁਤ ਸਾਰੇ ਇਦਾਂ ਦੇ ਕੰਮ ਸੀਗੇ ਜਿਹੜੇ ਰੁਕੇ ਹੋਏ ਸੀ ਪੈਂਤੀ ਪੈਂਤੀ, ਚਾਲੀ ਚਾਲੀ ਸਾਲ ਦੇ, ਕਈ ਮਹਿਕਮਿਆਂ ਦੇ ਨਾਲ ਮੈਨੂੰ ਪੁਲਿਸ ਭੇਜ ਵੀ।
ਇਹ ਦਮੇ ਤੂੰ ਤਾਂ ਮੈਂ ਰਹਿ ਗਿਆ। ਮੈਂ ਤਾਂ।
ਜਿਹੜਾ ਇਹ ਇਸਲਾਮ ਧਰਮ 'ਚ ਬੜੀ ਅਹਿਮੀਅਤ ਰੱਖਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਸਾਰੇ ਮੁਸਲਮਾਨ ਭਾਈਚਾਰੇ ਦੇ ਜਿਹੜੇ ਮਰਦ, ਔਰਤਾਂ, ਬਾਲਗ ਨੇ, ਉਹ ਰੋ- ਰਮਜ਼ਾਨ ਸ਼ਰੀਫ ਦੇ ਰੋਜ਼ੇ ਰੱਖਦੇ ਨੇ। ਰਮਜ਼ਾਨ ਦਾ ਪਵਿੱਤਰ ਮਹੀਨਾ ਹੁੰਦਾ ਹੈ। ਇਸ ਮਹੀਨੇ ਰੋਜ਼ੇ ਰੱਖ ਕੇ ਅੱਲਾ ਦੀ ਇਬਾਦਤ ਕਰਦੇ ਆ, ਕਿਉਂਕਿ ਰੋਜ਼ਾ ਸਬਰ ਔਰ ਇਸਤਕਾਮਤ ਦਾ ਪ੍ਰਤੀਕ ਹੈ। ਔਰ ਰੋਜ਼ਿਆਂ ਤੋਂ ਬਾਅਦ ਸ਼ੁਕਰਾਨੇ ਦੇ ਤੌਰ ਤੇ ਜਿਹੜਾ ਹੈ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਜਾਂਦਾ ਕਿ ਅੱਲਾਹ ਤਾਲਾ ਤੇਰਾ ਸ਼ੁਕਰੀਆ, ਤੂੰ ਸਾਨੂੰ ਰੋਜ਼ੇ ਰੱਖਣ ਦੀ ਤੌਫੀਕ ਬਖਸ਼ੀ ਹੈ। ਇਸੇ ਕਰਕੇ ਹੀ ਈਦ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸ਼ੁਕਰਾਨੇ ਦੇ ਤੌਰ ਤੇ ਨਮਾਜ਼ ਅਦਾ ਕੀਤੀ ਜਾਂਦੀ ਹੈ ਔਰ ਅੱਲਾਹ ਦੇ ਹਜ਼ੂਰ ਦੁਆ ਕੀਤੀ ਜਾਂਦੀ ਹੈ, ਅੱਲਾਹ ਤਾਲਾ ਜਿਸ ਤਰ੍ਹਾਂ ਤੈਨੇ ਸਾਨੂੰ ਹਿੰਮਤ ਦਿੱਤੀ ਹੈ, ਆਉਣ ਆਉਣ ਵਾਲੇ ਸਾਡੀ ਸਾਰੀ ਉਮਤ ਨੂੰ ਇਸੇ ਤਰ੍ਹਾਂ ਹਿੰਮਤ ਦੇਈ ਤਾਂ ਕਿ ਉਹ ਵੀ ਤੇਰੇ ਹੁਕਮ ਨੂੰ ਪੂਰਾ ਕਰ ਸਕਣ। ਔਰ ਨਾਲ ਹੀ ਇੱਥੇ ਆਪਸੀ ਅ, ਭਾਈਚਾਰੇ ਦੀ ਵੀ ਇੱਕ ਅ, ਜਿਹੜੀ ਹੈ ਇਹ ਅਲਾਮਤ ਹੈਗੀ ਹੈ। ਇਹ ਇਸ ਦਿਨ ਗਿਲੇ ਸ਼ਿਕਵੇ ਦੂਰ ਕਰਕੇ ਸਾਰੇ ਹੀ ਲੋਕ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੰਦੇ ਆ ਔਰ ਇਸ ਨਾਲ ਪਿਆਰ ਮੁਹੱਬਤ ਵੱਧਦਾ ਹੈ।
ਜੀ।
ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਅ, ਈਦ ਮੁਬਾਰਕ ਦੀ ਈਦ ਮੁਬਾਰਕ ਹੈ। ਤੇ ਅੱਜ ਦਾ ਜਿਹੜਾ ਤਿਉਹਾਰ ਹੈ, ਇਹਦਾ ਜਿਹੜਾ ਇਹ ਪ੍ਰਤੀਕ ਦੱਸਿਆ ਗਿਆ ਹੈ, ਰਮਜ਼ਾਨ ਦਾ ਮਹੀਨਾ ਜਿਹੜਾ ਪਵਿੱਤਰ ਸਬਰ ਦਾ ਔਰ ਇਸਤਕਾਮਤ ਦਾ ਔਰ ਜੋ ਹੋਏ ਜ਼ੁਲਮ ਆ ਉਹਨਾਂ ਨੂੰ ਸਹਿਣ ਦਾ ਤੇ ਮਹੀਨਾ ਗੁਜ਼ਾਰਨ ਤੋਂ ਬਾਅਦ ਜਿਹੜਾ ਇਹ ਦਿਨ ਆਇਆ ਹੈ, ਇਹ ਦਿਨ ਇੱਕ ਖੁਸ਼ੀਆਂ ਭਰਿਆ, ਅਮਨ ਔਰ ਪੀਸਫੁਲੀ ਹੈ। ਇਹਦੇ ਵਿੱਚ ਅ, ਰੱਬ ਦੀ ਇਬਾਦਤ ਜਿਹੜੀ ਹੈ ਉਹ ਈਦਗਾਹ ਦੇ ਵਿੱਚ ਲੋਕ ਇਕੱਠੇ ਹੋ ਕੇ ਕਰਦੇ ਨੇ ਤੇ ਰੱਬ ਦੇ ਹਜ਼ੂਰ ਯਹਾਂ ਦੁਆ ਕਰਦੇ ਨੇ। ਔਰ ਜਿਹੜਾ ਇਹਦਾ ਅ, ਮਕਸਦ ਹੈ ਮੇਨ, ਉਹ ਕੁਰਾਨ ਦੇ ਵਿੱਚ ਉਦੇਸ਼ ਹੈ, ਯਾਨੀ ਕਿ ਨਬੀ ਨੇ ਫਰਮਾਇਆ ਈਦ ਨੂੰ ਮਨਾਉਣ ਦਾ ਜਿਹੜਾ ਤਿਉਹਾਰ ਹੈ ਉਹ ਸਾਡੇ ਨਬੀ ਤੋਂ ਮਤਲਬ ਸਾਨੂੰ ਪਿਛੋਕੜ ਤੋਂ ਮਿਲਦਾ ਹੈ। ਉਹ ਇਹ ਸ਼ੁਰੂ ਤੋਂ ਮੁੱਢ ਤੋਂ ਹੀ ਮਤਲਬ ਚੱਲਦਾ ਆ ਰਿਹਾ ਹੈ ਔਰ ਉਮੀਦ ਹੈ ਇਨਸ਼ਾਅੱਲਾ ਆਇੰਦਾ ਵੀ ਮੁਸਲਮਾਨ ਜਿਹੜੇ ਨੇ ਉਹ ਦੂਜੇ ਭਰਾ ਵੀ ਨੇ ਜਿਹੜਾ ਇਹਦੇ ਵਿੱਚ ਬੜੀ ਖੁਸ਼ੀ ਔਰ ਅਮਨ ਦੇ ਨਾਲ ਇਸ ਨੂੰ ਹੈ ਨਾ ਅ, ਅੱਗੇ ਵਧਾਉਣਗੇ। ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਨਾ ਅਨਾਸਿਰ ਲੋਕਾਂ ਨੂੰ, ਜੋ ਲੋਕ ਹਮੇਸ਼ਾ ਹੀ ਅਮਨ ਦੇ ਖਿਲਾਫ ਰਹਿੰਦੇ ਨੇ ਔਰ ਆਪਣੀਆਂ ਬਿਆਨਬਾਜ਼ੀਆਂ, ਟਿੱਪਣੀਆਂ ਔਰ ਛੇੜਾਂ ਕਰਦੇ ਰਹਿੰਦੇ ਨੇ, ਐਸੇ ਲੋਕਾਂ ਦਾ ਜਿਹੜਾ ਹੈ ਇਹ ਕੋਈ ਵਕਾਰ ਅ, ਸ਼ਹਿਰ ਦੇ ਅੰਦਰ, ਮੁਲਕ ਦੇ ਅੰਦਰ ਨਹੀਂ ਹੁੰਦਾ। ਲੇਕਿਨ ਉਹ ਆਪਣੀ ਇੱਕ ਸੋਸ਼ਲ ਲਾਈਨ ਲੈਣ ਲਈ ਜਾਂ ਉਹ ਆਪਣੀ ਇੱਕ ਨਾਮ ਲੈਣ ਲਈ ਉਹ ਇਹ ਅਲੱਗ ਸ਼ੋਸ਼ਾ ਛੱਡ ਦਿੰਦੇ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਪਲੀਜ਼ ਇਸ ਤਰ੍ਹਾਂ ਦੀਆਂ ਟਿੱਪਣੀਆਂ ਵਗੈਰਾ ਧਰਮ ਦੇ ਉੱਤੇ ਨਾ ਕਰਿਆ ਕਰਨ। ਇੱਕ ਆਪਸੀ ਭਾਈਚਾਰਕ ਬਣਾ ਕੇ ਸਾਂਝ ਜਿਹੜਾ ਹੈ, ਉਹ ਮੁਲਕ ਨੂੰ ਚਲਾਉਣ ਤੇ ਮੁਲਕ ਦੀ ਤਰੱਕੀ 'ਚ ਹਿੱਸਾ ਪਾਉਣ।
ਅ, ਬਿਲਕੁਲ।